ਬੀਤੀ ਰਾਤ ਜੀਟੀ ਰੋਡ ਨੈਸ਼ਨਲ ਹਾਈਵੇ ਸਰਕਾਰੀ ਸਿਹਤ ਕੇਂਦਰ ਮਾਨਾਵਾਲਾ ਕਲਾਂ ਦੇ ਬਿਲਕੁਲ ਸਾਹਮਣੇ ਹਰਸ਼ ਮੈਡੀਕਲ ਸਟੋਰ, ਜਿਸ ਨੂੰ ਚੋਰਾਂ ਨੇ ਸੰਨ ਲਾ ਕੇ ਨਿਸ਼ਾਨਾ ਬਣਾਇਆ ਅਤੇ ਚੋਰ ਨਗਦੀ ਅਤੇ ਦਵਾਈਆਂ ਲੈ ਕੇ ਫਰਾਰ ਹੋ ਗਏ। ਇਸ ਮੌਕੇ ਦੁਕਾਨ ਦੇ ਮਾਲਕ ਪਰਮਿੰਦਰ ਸਿੰਘ ਨੇ ਦੱਸਿਆ ਕਿ ਉਹ ਹਜ਼ੂਰ ਸਾਹਿਬ ਮੱਥਾ ਟੇਕਣ ਗਏ ਹੋਏ ਸਨ ਤੇ ਉਸ ਰਾਤ ਹੀ ਵਾਪਸ ਆਏ ਸਨ। ਜਦੋਂ 8 ਕੁ ਵਜੇ ਉਹਨਾਂ ਦੁਕਾਨ ਖੋਲ੍ਹੀ ਤਾਂ ਅੱਗੇ ਚਾਨਣ ਦਿਖਾਈ ਦਿੱਤਾ ਤੇ ਉਹਨਾਂ ਦੇਖਿਆ ਕਿ ਪਿਛਲੀ ਕੰਧ ਨੂੰ ਪਾੜ ਲੱਗਾ ਹੋਇਆ ਸੀ ਅਤੇ ਸਮਾਨ ਇੱਧਰ ਉੱਧਰ ਖਿੰਡਿਆ ਪਿਆ ਸੀ। ਗੱਲੇ ਵਿੱਚ ਮੌਜੂਦ 6,000 ਰੁਪਏ ਤੇ ਕੁਝ ਦਵਾਈਆਂ ਲੈ ਕੇ ਚੋਰ ਫਰਾਰ ਹੋ ਗਏ। ਇਸ ਘਟਨਾ ਦੀ ਜਾਣਕਾਰੀ ਪੁਲਿਸ ਨੂੰ ਦਿੱਤੀ ਗਈ ਅਤੇ ਛਾਣਬੀਨ।
ਦੇਖੋ ਜੀ, ਮਾਮਲਾ ਆ ਵੀ ਆਹ ਦੁਕਾਨ ਆ ਸਾਡੀ ਹਰਸ਼ ਮੈਡੀਕਲ ਦੇ ਨਾਂ ਤੇ ਹੈ ਜੀ।
ਠੀਕ ਹੈ ਜੀ।
ਹਸਪਤਾਲ ਦੇ ਸਾਹਮਣੇ ਆ। ਸਵੇਰੇ ਆਣ ਕੇ ਦੁਕਾਨ ਜਦੋਂ ਖੋਲ੍ਹੀ 8 ਕੁ ਵਜੇ, ਤਾਂ ਸਾਡਾ ਭਾਣਜਾ ਜੀ, ਹੈਲਪਰ ਆ ਜੀ।
ਹਾਂਜੀ। ਹਾਂਜੀ।
ਇਹ ਕਾਫੀ ਚਿਰ ਤੋਂ ਸਾਡੇ ਨਾਲ ਇਹਨੂੰ ਰੱਖਿਆ ਹੋਇਆ ਆਪਣੇ ਕੋਲ ਹੀ।
ਹਾਂਜੀ।
ਇਹਨੇ ਸਵੇਰੇ ਇਹਨੂੰ ਚਾਬੀਆਂ ਦਿੱਤੀਆਂ ਸਵੇਰੇ ਤੇ ਇਹਨੇ ਆਣ ਕੇ ਦੁਕਾਨ ਜਦੋਂ ਖੋਲ੍ਹੀ ਤੇ ਆਣ ਕੇ ਇਹਨੇ ਫੋਨ ਕੀਤਾ, ਭਾਈ ਆਪਣੀ ਦੁਕਾਨ ਜਿਹੜੀ ਪਿਛਲੇ ਬੰਨਿਓ ਕਿਸੇ ਨੇ ਸੰਨ ਲਾਈ ਹੋਈ ਹੈ ਇਹਨੂੰ।
ਠੀਕ ਹੈ ਜੀ।
ਕੰਧ ਪਾੜੀ ਹੋਈ ਹੈ ਇਹਨੂੰ ਕਹਿ ਦਿੰਦੇ ਆਪਾਂ।
ਹਾਂਜੀ।
ਆਣ ਕੇ ਅਸੀਂ ਦੇਖਿਆ ਚਲੋ।
ਹਾਂਜੀ।
ਤਾਂ ਦੁਕਾਨ ਦਾ ਕਾਫੀ ਜ਼ਿਆਦਾ ਨੁਕਸਾਨ ਹੈ। ਚਲੋ ਮਗਰੋਂ ਪਿੱਛੋਂ ਪੈਸੇ ਜਿਹੜੇ ਉਹ 5-7 ਹਜ਼ਾਰ ਰੁਪਈਆ ਗੱਲੇ 'ਚ ਹੈਗਾ, ਜਿੰਨੇ ਕੁ ਦੁਕਾਨਦਾਰ ਛੱਡ ਜਾਂਦੇ ਆ ਆਮ।
ਹਾਂਜੀ।
ਉਹ ਜਿਹੜਾ ਵਾ ਲੈ ਗਏ ਆ।
ਠੀਕ ਆ।
ਠੀਕ ਹੈ ਜੀ।
ਕੁਲਵਿੰਦਰ ਜੀ, ਇਹਦੇ ਤੋਂ ਇਲਾਵਾ ਵੀ ਕੋਈ ਚੀਜ਼ ਖੜੀ ਦੁਕਾਨ ਚੋਂ ਜੀ?
ਨਹੀਂ, ਦਵਾਈਆਂ ਹੀ ਆ ਦੇਖੋ ਬਾਹਰ ਖਿਲਰੀਆਂ ਪਈਆਂ ਹੋਈਆਂ ਜਿਹੜੀਆਂ।
ਠੀਕ ਹੈ ਜੀ।
ਹਾਂਜੀ, ਇੱਕ ਲਾਗੇ ਸਾਡੀ ਦੁਕਾਨ ਹੋਰ ਹੈ ਜੀ, ਗੁਰੂ ਨਾਨਕ ਮੈਡੀਕਲ ਆ।
ਹਾਂਜੀ।
ਉੱਧਰ ਵੀ ਪਿੱਛੇ ਉਹਨਾਂ ਨੇ ਕੰਧ ਦੇ ਮਗਰ ਪੌੜੀ ਲਾ ਕੇ ਉੱਪਰ ਚੜ੍ਹਨ ਦੀ ਕੋਸ਼ਿਸ਼ ਕੀਤੀ ਹੈ, ਜਾਂ ਤਾਂ ਪਹਿਲਾਂ ਉਹਨਾਂ ਦੇ ਅੰਦਰ ਗਏ ਆ, ਉੱਧਰ ਨਹੀਂ ਮਤਲਬ ਸਫਲ ਹੋ ਸਕੇ ਤੇ ਮੁੜ ਕੇ ਇੱਧਰ ਦੀ ਜਿਹੜੀ ਉਹਨਾਂ ਨੇ ਕੰਧ ਪਾੜ ਕੇ ਤੇ ਪੈਸੇ ਪੂਸੇ ਜਿਹੜੇ ਉਹ ਲੈ ਗਏ ਆ ਕੱਢ ਕੇ ਜੀ।
ਹਾਂਜੀ। ਠੀਕ ਆ।
ਹਾਂਜੀ।
ਤੇ ਕੁਲਵਿੰਦਰ ਸਿੰਘ ਜੀ, ਕੀ ਕਾਰਨ ਕੀ ਆ ਮੈਂ?
ਕਾਰਨ ਦਾ ਵੇਖੋ ਜੀ, ਅਮਲੀ ਜਿਹੜੇ ਇੱਥੇ ਫਿਰਦੇ ਰਹਿੰਦੇ ਆ, ਆਹ ਸਾਡੇ ਓਟ ਸੈਂਟਰ ਹੈਗੀ ਸਾਹਮਣੇ।
ਅੱਛਾ ਜੀ।
ਉੱਥੇ ਆਉਂਦੇ ਆ, ਹਾਂ, ਸਰਕਾਰੀ ਹਸਪਤਾਲ ਦੇ ਵਿੱਚ।
ਹਾਂਜੀ।
ਉੱਥੇ ਆਉਂਦੇ ਜਾਂਦੇ ਰਹਿੰਦੇ ਆ, ਉਹਨਾਂ ਕਿਸੇ ਨੇ ਦੇਖੋ ਹੋ ਸਕਦਾ ਵਾ ਵੀ
ਠੀਕ ਆ। ਤੁਹਾਡੇ ਕਹਿਣ ਦਾ ਮਤਲਬ ਵੀ ਉਹ ਇੱਥੇ ਆਉਂਦੇ ਜਾਂਦੇ ਰਹਿੰਦੇ ਆ ਤੇ ਹੋ ਸਕਦਾ ਵੀ ਉਹਨਾਂ ਨੇ ਇਹ।
ਉਹਨਾਂ ਦਾ ਹੀ ਕੰਮ। ਆ ਇਹਨਾਂ ਦੇ ਵਿੱਚੋਂ ਕੋਈ ਹੋ ਸਕਦਾ ਜੀ, ਕਿਉਂਕਿ ਆਮ ਇੱਥੇ ਮੈਡੀਸਨ ਲੈਣ ਆਉਂਦੇ ਰਹਿੰਦੇ ਆ।
ਹਾਂਜੀ, ਠੀਕ।
ਮੈਡੀਸਨ ਲੈਣ ਦੇ ਵਿੱਚੋਂ ਕਿਸੇ ਨੇ ਦੇਖਿਆ ਹੋਏਗਾ ਵੀ।
ਹਾਂਜੀ। ਤੇ ਕੁਲਵਿੰਦਰ ਸਿੰਘ ਜੀ, ਕੋਈ ਦਵਾਈਆਂ ਵੀ ਖੜੀਆਂ ਕੋਈ?
ਕਿਉਂਕਿ ਦਵਾਈਆਂ ਥੋੜ੍ਹੀਆਂ ਬੜੀਆਂ ਗਈਆਂ ਜੀ ਵਿੱਚੋਂ, ਜਿਹੜੇ ਕੋਈ ਚੀਜ਼ਾਂ ਬਾਕੀ ਆ ਇੱਧਰ ਖਿਲਾਰੀਆਂ ਵਾ, ਕੁਝ ਲੈ ਗਏ ਆ ਵਿੱਚੋਂ।
ਠੀਕ ਹੈ ਜੀ। ਠੀਕ ਆ। ਤੇ ਠੀਕ ਹੈ ਜੀ।
ਤੇ ਨਗਦੀ ਨਵਾਂ ਆਏਗਾ ਉਹ ਗਿਆ ਵਾ।
ਤੇ ਕੁਲਵਿੰਦਰ ਜੀ, ਪ੍ਰਸ਼ਾਸਨ ਪਾਸੋਂ ਕੀ ਮੰਗ ਕਰਦੇ ਜੀ?
ਪ੍ਰਸ਼ਾਸਨ ਦੇ ਪਾਸੋਂ ਜਾਂਚ ਦਾ ਵਿਸ਼ਾ ਹੀ ਕਰਨੀ ਚਾਹੀਦੀ ਆ ਵੀ ਇਹਨਾਂ ਬੰਦਿਆਂ ਨੂੰ ਜਿਹੜਾ ਵਾ ਇਨਸਾਫ ਸਾਨੂੰ ਜਿਹੜਾ ਮਿਲਣਾ ਚਾਹੀਦਾ ਵਾ। ਠੀਕ ਹੈ ਜੀ।
ਠੀਕ ਠੀਕ ਹੈ ਜੀ।
ਹਾਂ।
ਪ੍ਰੀਤ ਸਿੰਘ ਨਾਲ।
ਅਮਨ ਜੀ, ਕੀ ਕਹਿਣਾ ਚਾਹੁੰਦੇ ਜੀ?
ਭਾਜੀ, ਮੈਂ ਵੱਡੇ ਭਾਜੀ ਮੇਰੇ ਗਏ ਹਜ਼ੂਰ ਸਾਹਿਬ।
ਹਾਂਜੀ।
ਤੇ ਦੁਕਾਨ ਮੈਂ ਖੋਲ੍ਹਦਾ ਸੀ ਮਗਰੋਂ।
ਹਾਂਜੀ।
ਤੇ ਰਾਤੀ ਦੁਕਾਨ ਵਧਾ ਘਰ ਗਏ ਆ। ਸਵੇਰੇ ਜਦੋਂ ਦੁਕਾਨ ਖੁੱਲੀ ਆ ਗਈ, ਚੋਰਾਂ ਨੇ ਸੰਨ ਲਾਈ ਦੁਕਾਨ 'ਚੋਂ, ਜਿੱਥੇ ਕਾਫੀ ਨੁਕਸਾਨ ਕਰਤਾ ਉਹਨਾਂ ਨੇ।
ਹਾਂਜੀ। ਅੱਛਾ ਜੀ। ਅੱਛਾ ਜੀ, ਕਿੰਨਾ ਕੁ ਨੁਕਸਾਨ ਹੋਇਆ?
ਨੁਕਸਾਨ 6000 ਨਕਦੀ ਹੈ।
ਠੀਕ ਆ।
ਤੇ ਬਾਕੀ ਸਮਾਨ ਦਾ ਵੇਖ ਰਹੇ ਕਿੰਨਾ ਐਸਟੀਮੇਟ ਲੱਗਦਾ ਉਹ ਇਹਦਾ, ਕਾਫੀ ਨੁਕਸਾਨ ਆ।
ਕੋਈ ਕੋਈ ਹੋਰ ਵੀ ਮਤਲਬ ਕਈ ਚੀਜ਼ਾਂ ਹੁੰਦੀਆਂ ਦੁਕਾਨ ਦੇ ਵਿੱਚ?
ਹਾਂਜੀ, ਉਹ ਤੇ ਵੇਖ ਕੇ ਅਜੇ ਵੇਖ ਰਹੇ ਆ ਵੀ ਕੀ ਕੀ ਸਮਾਨ ਜਾ ਰਿਹਾ ਗਿਆ ਪਹਿਲਾਂ, ਉਹ ਵੇਖ ਰਹੇ ਆ ਜੀ।
ਠੀਕ ਆ। ਹਾਂਜੀ।
ਬਾਕੀ 6000 ਨਕਦ ਗਿਆ ਵਾ।
ਕੋਈ ਤੁਹਾਨੂੰ ਕਿਸੇ ਤੇ ਡਾਊਟ ਹੈਗਾ?
ਅਜੇ ਕੋਈ ਨਹੀਂ, ਅਜੇ ਵੇਖ ਲੈਂਦੇ ਆ।
ਠੀਕ ਆ। ਤੇ ਕੀ ਮੰਗ ਕੀ ਕਰਦੇ?
ਪ੍ਰਸ਼ਾਸਨ ਨੂੰ ਇਹ ਮੰਗ ਕਰਦੇ ਸਾਡਾ ਜੋ ਨੁਕਸਾਨ ਇਹ ਵੀ ਭਰਨ ਤੇ ਦੂਸਰਾ ਜਿਹੜਾ ਬੰਦੇ ਦੋਸ਼ੀ ਹੈਗੇ ਇਹ ਸਖਤ ਸਜ਼ਾ ਦਿੱਤੀ ਜਾਣ, ਫੜੇ ਜਾਣ।
ਠੀਕ ਆ।
ਜੀ, ਮੈਂ ਇਸੇ ਕਸ਼ਮੀਰ ਸਿੰਘ ਚੌਕੀ ਦਬੁਰਜੀ ਲੱਗਾ ਹਾਂ। ਅੱਜ ਇਨਫੋਰਮੇਸ਼ਨ ਆਈ ਵੀ ਇੱਥੇ ਆਹ ਹਰਸ਼ ਮੈਡੀਕਲ ਸਟੋਰ ਆ, ਉਹਦੇ ਪਿੱਛੇ ਸੰਨ ਲਾਏ, ਕੋਈ ਮੈਡੀਕਲ ਤੋਂ ਚੋਰੀ ਕਰਕੇ, ਸਟੋਰ ਤੋਂ ਚੋਰੀ ਕਰਕੇ ਲੈ ਗਿਆ।
ਅੱਛਾ ਜੀ।
ਤੇ ਹੁਣ ਆ ਕੇ ਮੌਕਾ ਵੇਖਿਆ ਵਾ।